ਇਦੇ ਵਿੱਚ 37 ਜਥੇਬੰਦੀਆਂ ਸ਼ਾਮਲ ਹੈ ਉਹਨਾਂ ਦੀ ਇੱਕ ਬਹੁਤ ਅਹਿਮ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਪਹਿਲਾਂ 16 ਤਰੀਕ ਦਾ ਜਿਹੜਾ ਭਾਰਤ ਮੰਦ ਹੈ ਕੀਤਾ ਬੜਾ ਸਹਿਯੋਗ ਦਿੱਤਾ ਲੋਕਾਂ ਨੇ ਉਹਦੇ ਤੇ ਅਸੀਂ ਸਾਰੇ ਹੀ ਸੰਤੁਸ਼ਟ ਹੋਏ ਆ ਪਹਿਲਾ ਏਜੰਡਾ ਇਹ ਸੀ ਦੂਜਾ ਏਜੰਡਾ ਇਹ ਸੀ ਕਿ ਅਗਲਾ ਪ੍ਰੋਗਰਾਮ ਦੇਸ਼ ਭਰ ਦੇ ਵਿੱਚ ਦਿੱਤਾ ਜਾਵੇ ਉਹ ਜਿਹੜਾ ਅਸੀਂ ਅਗਲਾ ਪ੍ਰੋਗਰਾਮ ਲੀਕਿਆ ਇੱਕ ਵਾਰ 23 21 ਤਰੀਕ ਤੇ 22 ਤਰੀਕ ਤਿੰਨ ਦਿਨਾਂ ਦਾ ਪ੍ਰੋਗਰਾਮ ਅਸੀਂ ਲੀਕਿਆ ਜੀ ਦੇ ਵਿੱਚ ਬੀਜੇਪੀ ਦੇ ਜਿਹੜੇ ਲੀਡਰ ਹੈ ਪੰਜਾਬ ਦੇ ਵਿੱਚ ਉਹ ਚਾਹੇ ਐਮਪੀ ਹੈ ਚਾਹੇ ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ ਚਾਹੇ ਕੋਈ ਪੰਜਾਬ ਦਾ ਪ੍ਰਧਾਨ ਹੈ ਜਿਹੜੇ ਸਰਕਟ ਆਗੂ ਹੈ ਉਹਨਾਂ ਦਾ 20 ਤਰੀਕ ਤੋਂ ਲੈ ਕੇ ਵੱਡੇ ਕਾਫਲਿਆਂ ਦੇ ਵਿੱਚ ਦਿਨ ਰਾਤ ਦੇ ਜਿਹੜੇ ਧਰਨੇ ਐ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇ ਪੂਰੇ ਟੋਲ ਪਲਾਜੇ ਆ ਉਹ ਸਾਰੇ ਦੇ ਸਾਰੇ ਜਿਹੜੇ ਟੋਲ ਪਲਾਜੇ ਆ ਉਹ ਫ੍ਰੀ ਕਰ ਦਿੱਤੇ ਜਾਣਗੇ 20 ਤਰੀਕ ਤੋਂ ਲੈ ਕੇ ਜਿੱਥੇ ਤੱਕ ਕੋਈ ਟੋਲ ਪਲਾਜਾ ਵੀ ਨਹੀਂ ਕੋਈ ਭਾਜਪਾ ਦਾ ਲੀਡਰ ਵੀ ਨਹੀਂ ਉਸ ਜ਼ਿਲ੍ਹੇ ਦੀ ਕਮਿਟੀ ਦੇ ਅਨਸਾਰ ਉਹ ਡੀਸੀ ਦਫ਼ਤਰਾਂ ਅੱਗੇ ਪੱਕੇ ਮੋਰਚੇ ਲਾ ਕੇ ਬੈਠਣਗੇ ਇਹ ਲਗਾਤਾਰ ਦਿਨ ਰਾਤ ਚੱਲਣਗੇ ਭਾਈ 21 ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਉਹ ਮੀਟਿੰਗ ਦੇ ਵਿੱਚ ਵੀ ਅਸੀਂ ਪੰਜਾਬ ਵੱਲੋਂ ਇਹ ਮੰਗ ਕਰਾਂਗੇ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਜਾਵੇ ਤਾਂ ਕਿ ਜਿਹੜੀਆਂ ਸਾਡੀਆਂ ਰਹਿਂਦੀਆਂ ਮੰਗਾਂ ਹੈ ਐਨਐਸਪੀ ਦੀ ਗਰੰਟੀ ਵਾਲਾ ਕਾਨੂੰਨ ਮੁਕਦਮੇ ਦਰਜ ਕੀਤੇ ਆ ਜਿਹੜੇ ਲੀਡਰਾਂ ਦੇ ਉੱਪਰ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਤ ਬਣਾਉਣ ਦੇ ਲਈ ਫਸਲੀ ਬੀਮਾ ਯੋਜਨਾ ਸਰਕਾਰੀ ਤੌਰ ਤੇ ਬਣਾਉਣ ਦੇ ਲਈ ਟੋਟਲ ਕਰਜ਼ਾ ਮਜ਼ਦੂਰਾਂ ਕਿਸਾਨਾਂ ਦਾ ਉਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ ਤੇ ਜਿਹੜੀ ਵਡਾਪਾ ਪੈਨਸ਼ਨ 60 ਸਾਲ ਦੀ ਉਮਰ ਦੇ ਵਿੱਚ ਕਿਸਾਨਾਂ ਚਾਹੇ ਮਜ਼ਦੂਰਾਂ ਪਤੀ ਪਤਨੀ 10000 ਰੁਪਏ ਪ੍ਰਤੀ ਮਹੀਨਾ ਉਹ ਪੈਨਸ਼ਨਾਂ ਦਿੱਤੀ ਜਾਵੇ ਸੈਂਟਰ ਸਰਕਾਰ ਵੱਲੋਂ ਇਹ ਲਗਾਤਾਰ ਤਿੰਨ ਮੰਗਾਂ ਐੜ ਕਿਤੀਆਂ ਬਾਕੀ ਮੰਗਾਂ ਸਾਡੀਆਂ ਪਹਿਲੀਆਂ ਹੀ ਰਹਿੰਦੀਆਂ ਹਨ ਜਦ ਤੱਕ ਇਹ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਉਦੋਂ ਤੱਕ ਜਿਹੜਾ ਇਹ ਸੰਘਰਸ਼ ਹੈ ਅਸੀਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰੱਖਾਂਗੇ ਜਿੱਥੋਂ ਤੱਕ ਰੈਪ੍ਰੈਸ਼ਨ ਦਾ ਸਵਾਲ ਹੈ ਜਿਹੜਾ ਸ਼ੰਭੂ ਬਾਰਡਰ ਤੇ ਹੋਇਆ ਜਾਂ ਖਨੌਰੀ ਬਾਰਡਰ ਤੇ ਹੋਇਆ ਜਾਂ ਜੇ ਹੋਰ ਕਰਦੀ ਹੈ ਸਰਕਾਰ ਤਾਂ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਸ ਗੱਲ ਦਾ ਪਰ ਆਪਣੇ ਤੌਰ ਤੇ ਸੰਯੁਕਤ ਮੋਰਚਾ ਪੂਰੇ ਭਾਰਤ ਦੇ ਵਿੱਚ ਜਿਹੜਾ ਅੰਦੋਲਨ ਹੈ ਇਹ ਸ਼ੁਰੂ ਕਰਨ ਜਾ ਰਹੇ ਹੈ। ਕਿਸੇ ਕਿਸੇ ਦਾ ਇਸ਼ਾਰਾ ਕੋਈ ਨਹੀਂ ਹੋ ਰਿਹਾ। ਅੱਜ ਦੀ ਮੀਟਿੰਗ ਕਿਉਂ ਨਹੀਂ ਸੱਦੀ? ਨਹੀਂ ਮੈਂ ਅੱਜ ਬੜਾ ਬੜਾ ਅਹਿਮ ਇੱਕ ਮੁੱਦਾ ਰਹਿੰਦਾ ਹੈ। ਇੱਕ ਵਾਰੀ ਇੱਕ ਵਾਰੀ। ਮੈਂ ਕਹਿੰਦਾ। ਲੋਕਾਂ ਨੂੰ ਆਜਿ ਕੋਈ ਯਾਰ ਲੋਕ ਮਾਗੋ ਯਾਰ। ਅੱਜ ਰਾਜੋਤ ਮੀਡੀਆ ਰਿਪੋਰਟਸ ਤੋਂ ਪਤਾ ਲੱਗਾ ਵੀ ਕੁਝ ਸਾਡੀ ਜਿਹੜੀ ਸੁਆਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ ਸੀ+ 2+50% ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡੀਫੀਟ ਕਰਨ ਵਾਸਤੇ ਕੋਈ ਅਜ ਸਮਝੌਤਾ ਕਰਨ ਜਾ ਰਹੀ ਜਿਹੜੀ ਰਾਤ ਦੀ ਅਜ ਮੀਟਿੰਗ ਹੈ ਉਹ ਕੋਈ ਚਰਚਾ ਹੈ ਵੀ A2+FL ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਐ ਇਹ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਕਿ ਅਸੀਂ ਸੀ ਟੂ ਪਲੱਸ 50% ਤੋਂ ਬਿਨਾਂ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡੀਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ ਅਸੀਂ ਨਹੀਂ ਮੰਨਾਂਗੇ ਉਹਨੂੰ ਇਹ ਐਡਵਾਂਸ ਵੀ ਰਿਜੈਕਟ ਕਰਦੇ ਆ ਏ ਟੂ ਪਲੱਸ ਐਫ ਆ ਲਿਆ ਹੋਰ ਕੋਈ ਇਹ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ ਵਿੱਚ ਕਿਸਾਨਾਂ ਨੂੰ ਭੁਲੇਖਾ ਪਾਉ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ ਜੇ ਇਦਾਂ ਦਾ ਕੋਈ ਸਮਝਾਤਾ ਹੋਇਆ ਸੀ ਇਹਨ ਐਡਵਾਂਸ ਰਿਜੈਕਟ ਕਰਦੇ ਹਾਂ ਇਹ ਤੋਂ ਬਿਨਾ ਅ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਐਸਕੇਮ ਨੂੰ ਭਾਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾਲ ਰੁਕੀਆਂ ਜਾਣ ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ ਇੱਕ ਸਾਰੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ ਉਹਨਾਂ ਨੂੰ ਅਪੀਲ ਹੈ ਕਿ ਕੱਲ ਨੂੰ 11 ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ ਤੇ ਇਕੱਠੇ ਹੋ ਕੇ ਜਿਹੜਾ ਇਹਨੂੰ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ ਹੈ ਉਹਦੇ ਵਾਸਤੇ ਕੱਲ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਕਾਕਾ ਉਹ ਤਿਆਰ ਕਰ ਰਹੇ ਨੇ ਇਤੋਂ ਅੱਗੇ 22 ਤਾਰੀਖ ਨੂੰ ਆਲ ਇੰਡੀਆ ਲੈਵਲ ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ ਉਹਦੇ ਲਈ ਨਿਊ ਦਿੱਲੀ ਚ ਮੀਟਿੰਗ ਹੋ ਰਹੀ ਹੈ ਨੈਸ਼ਨਲ ਬਾਡੀ ਦੀ ਉਹਦੇ ਵਿੱਚ ਪੰਜਾਬ ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ ਚ ਜਾਵਾਂਗੇ ਇਹ ਅੱਜ ਦੇ ਫੈਸਲੇ ਨੇ ਸਾਜੇ ਸਰ ਅੱਜ ਦੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋਣੀ ਸੀ ਉਹ ਵੀ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ মিডিਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਕੋਈ A2+FL ਦੇ ਉੱਤੇ ਵਿਕਲਪਤਾ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਪਾਵਿਤੇ ਜਾਣ ਇਹਦੀ ਐਮਐਸਟੀ ਵੀ ਗਾਰੰਟੀ ਇਸ ਫਾਰੂਮੂਲੇ ਦੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ ਜੇ ਉਹ ਇਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ ਰਾਜਾ ਸਾਹਿਬ ਵੀ ਕਿ ਭਾਈ ਜਿਹੜਾ ਤੁੰਗਨਾ ਨਾ ਦੇ ਚ ਰੇਲਾ ਪੁੱਛੀਆ ਜਿਹੜਾ ਰੇਲਾ ਮੈਂ ਕਿਹਾ ਵੀ ਅਸੀਂ ਕਿਉਂਕਿ ਸੰਤਾ ਨੇ ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਇਸ ਸਕੀਮ ਨੂੰ ਇਹ ਬਾਰਾਂ ਨਸੀ ਜਾਣਾ ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ ਦੋ ਤਿੰਨ ਗੱਲਾਂ ਇੱਕ ਰੇਲਾਂ ਰੋਕੁੰਦਾ ਸੀ ਕੇਦਨ ਤੋਂ ਉੱਤੇ ਅਜੇ ਫੈਸਲਾ ਨਹੀਂ ਲਿਆ ਅਗਰ ਸਰਕਾਰ ਨਹੀਂ ਕਸ ਤੋਂ ਮੱਚੁੰਦੀ ਤਾਂ ਰੇਲਾਂ ਵੀ ਇਹਦੇ ਵਿੱਚ ਆਉਣਗੀਆਂ ਪਰ 22 ਤੱਕ ਅੜੀਕਣਾ ਪਊਗਾ ਇੱਕ ਬੇਨਤੀ ਅਸੀਂ ਇਹ ਕਰਦੇ ਹਾਂ ਕਿ ਜਿਹੜੇ ਕਮੈਨਾਂ ਵਾਲੇ ਐ ਹਜ਼ਾਰਾਂ ਕਮੈਨ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੀ ਹੈ ਪਰ ਅੱਜ ਬਾਰਡਰ ਸਾਰੇ ਸੀਲ ਨੇ ਤੇ ਅਸੀਂ ਪਖਾਸ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਜਿਹੜੇ ਬਾਰਡਰਾਂ ਦੇ ਉੱਪਰ ਕਮਾਇਆ ਨਾ ਆਪਣਾ ਕੰਮ ਕਰਨ ਲਈ ਜਾਂ ਤੂੜੀ ਵਾਲੀ ਮਸ਼ੀਨ ਜਾਂਦੀ ਹੈ ਉਹਨਾਂ ਨੂੰ ਉਹਨਾਂ ਬਾਰਡਰਾਂ 'ਤੇ ਨਿਗਾਇਆ ਜਾਵੇ ਜਿਹੜੇ ਕੁੱਲੇ ਬਾਰਡਰ ਹੈ ਨਾ ਰੁਕਿਆ ਜਾਵੇ ਦੂਸਰੀ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ 73 ਤੋਂ ਇਲਾਵਾ ਅਗਰਾਹਾ ਜੀ ਵੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਇਆ ਸਾਂਝੇ ਰੂਪ ਦੇ ਵਿੱਚ ਅਸੀਂ ਇਹ ਜਿਹੜਾ ਫੈਸਲਾ ਕੀਤਾ ਸਾਰਿਆਂ ਨੇ ਸਾਰਿਆਂ ਨੇ ਤੇ 73 ਜ਼ਰੂਰ ਪਤਿਤਰਾ ਲੀਟਰਾਂ ਦੇ ਘਰਾਵਲੇ ਦੀ ਗੱਲ ਘਰਾਜ ਜਿੱਥੇ ਹੋ ਰਿਹਾ ਜਾ ਰਿਹਾ ਉਹ ਕੰਟੀਨ ਨਹੀਂ ਹੋਊਗਾ ਕੁਝ ਸਾਲ ਤੱਕ ਇਹ ਸਾਰੇ ਸਾਂਝਾ ਪ੍ਰੋਗਰਾਮ طے ਹੋਇਆ ਹੈ ਵੀ ਅਸੀਂ 20 ਤਾਰੀਖ ਤੋਂ ਜਿਹੜਾ 3 ਦਿਨ ਦਾ ਪ੍ਰੋਗਰਾਮ ਹੈ ਬੀਜੇਪੀ ਦੇ ਲੀਟਰਾਂ ਦੇ ਘਰਾਮੂਲੇ ਤਰਲੇ ਚਲੋ ਕੋਈ ਨਾ ਹੁਣ ਬੈਠ ਦੇਖੋ ਇੱਕ ਸਾਡਾ ਇੱਕ ਨਾਲ ਸਾਡੇ ਕਾਇਦੇ ਕਾਨੂੰਨ ਹੈ ਸੇਖ ਪ੍ਰੋਗਰਾਮ ਉਹ ਵੀ ਕਰਨਗੇ ਨਹੀਂ ਜੇ ਮੈਂ ਅਸੀਂ ਪ੍ਰਧਾਨਗੀ ਮੰਡਲ ਬਣਾਉਣੇ ਆ ਸੈਂਟਰਾਂ ਦੇ ਵਿੱਚੋਂ ਅੱਜ ਦੀ ਜਿਹੜੀ ਪ੍ਰਧਾਨਗੀ ਅਸੀਂ ਤਿੰਨ ਨਮਾਇੰਦਿਆਂ ਨੇ ਕੀਤੀ ਹੈ ਇਸ ਕਰਕੇ ਚੌਥਾ ਨਮਾਇੰਦਾ ਨਹੀਂ ਮਤਲਬ ਉਹਦੇ ਵਿੱਚ ਹੀ ਕਰੂਗਾ ਠੀਕ ਹੈ ਡਾਕਟਰ ਜੀ ਤਾਂ ਆਪਣੇ ਖੜਕ ਕਰਦੇ ਨੇ ਅਸੀਂ ਦੱਸਦੇ ਹਾਂ ਕਿ ਇਹ ਕੁਝ ਮੈਂਬਰ ਨੇ ਇਕੂਜਨ ਫੁੱਟਕਨ ਜੀ ਜਾ ਰਹੇ ਨੇ ਕਈ ਵਾਰੀ ਕੰਪਨੀ ਹੋਰਿਫਰਮੈਂਟ ਵੀ ਹੋ ਰਹੀ ਹੈ ਵੀ ਇੱਕ ਸਰਦਾਰ ਜੀ ਲੰਬੇ ਟ੍ਰੈਕਟਰ ਨੂੰ ਮੇਰੇ ਇੱਥੇ ਜਾਣਾ ਨਹੀਂ ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ ਕਿ ਕਿਹੜੇ ਕਿਸਾਨਾਂ ਦੇ ਫਾਰਮ ਤੋਂ ਵੀ ਕਿਸੇ ਨੇ ਪਤਾ ਕਰੀ ਇਸ ਪਾਸੇ ਵੀ ਜਿਹੜੇ ਨਮਾਇੰਦਿਆਂ ਦੇ ਵਿੱਚ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਥੋੜਾ ਜਆ ਵੀ ਜਿਹੜੇ ਨੌਜਵਾਨ ਨੇ ਕੀ ਵਾਰ ਇਸ ਤਰ੍ਹਾਂ ਹੋ ਰਿਹਾ ਇਹ ਰੋਸ਼ ਤੇ ਹੋਸ਼ ਕਾਇਮ ਰੱਖ ਕੇ ਲੜਨਾ ਚਾਹੀਦਾ ਹੈ ਪੀਸਫੁਲ ਰਹਿਣਾ ਚਾਹੀਦਾ ਹੈ ਹਮੇਸ਼ਾ ਦੁਨੀਆ ਵਿੱਚ ਪੀਸਫੁਲ ਅੰਦੋਲਨ ਜਿੱਤਦੇ ਨੇ ਵਾਇਲੈਂਟ ਅੰਦੋਲਨ ਕਦੇ ਜਿੱਤਦੇ ਨਹੀਂ ਹੁੰਦੇ ਇਸ ਕਰਕੇ ਸਾਡੀ ਅਪੀਲ ਹੈ ਸਾਰਿਆਂ ਨੂੰ ਜੋ ਮਰਜ਼ੀ ਹੋਵੇ ਪੀਸਫੁਲੀ ਲੜਨਾ ਸਿੱਖੋ ਦੇਖੋ ਸਭ ਦੇ ਸਾਹਮਣੇ ਆ ਕਿ ਜਿਹੜਾ ਤਿੰਨ ਕਾਨੂੰਨਾਂ ਦੇਲੇ ਅਸੀਂ ਦਿੱਲੀ ਮੋਰਚਾ ਲਾਇਆ ਸਾਲ ਭਰ ਤੋਂ ਉੱਪਰ ਬਿਠ ਰਹੇ ਹਾਂ ਉਹਦੇ ਵਿੱਚ ਵੀ ਬੜੀਆਂ ਕੋਸ਼ਸ਼ਾਂ ਹੁੰਦੀਆਂ ਰਹੀਆਂ ਕਿ ਕਿਸੇ ਨਾ ਕਿਸੇ ਲੋਟ ਇਹਨੂੰ ਹੈਂਸਕ ਕਰ ਦਿੱਤਾ ਜਾਵੇ ਪਰ ਅਸੀਂ ਬਚਾ ਕੇ ਰੱਖਿਆ ਅੰਦੋਲਨ ਨੂੰ ਹੁਣ ਵੀ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਨੂੰ ਹਿੰਸਕ ਨਹੀਂ ਹੋਣ ਦੇਣਾ ਚਾਹੀਦਾ ਅਗਰ ਹਿੰਸਕ ਹੋਊਗਾ ਤਾਂ ਸਾਰਾ ਕੁਝ ਗੜਬੜਾ ਜਾਊਗਾ ਤੇ ਕੁਝ ਪੱਲੇ ਵੀ ਨਹੀਂ ਪੈਣਾ ਥੈਂਕ ਯੂ ਸੋਮਨ ਬਲਕਾਰਨ ਸਿੰਘ ਨੂੰ ਪ੍ਰਾਰਥਨਾ ਇੱਕ ਮੋੜੇ ਇਧਰ ਕਰਦੇ ਮੈਂ ਕਿ ਜੀ ਹਾਂ ਅੱਜ ਬਸ ਕਰਦੇ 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 ਇਹ ਸ਼ੁਰੂ ਕਰ ਦੋ ਮਾਈਕ ਦੇਖਿਆ ਇੱਥੇ ਸੰਗਤਾਂ ਤੋਂ ਬਸ ਇੱਥੇ ਵੱਲੋਂ ਖੁੱਲ੍ਹ ਕੇ ਯਾਰ ਆਲੰਡੀਗਾ ਤੋਂ ਆਨਸਰ ਬਲਕਰਨ ਸਿੰਘ ਬਰਾੜ ਇੱਕ ਆਸਰ ਉਏਰ ਨੂੰ ਨਾਰੀ ਹਾਂਜੀ ਸਰ ਬਹੁਤ ਹੀ ਮੈਂ ਹਾਂਜੀ ਸਰ ਹਾਂਜੀ ਬਹੁਤ ਹੀ ਸਕਾਰਯੋਗ ਸਤਿਯੋ ਜਿਵੇਂ ਸਾਡੇ ਸੀਨੀਅਰ ਸਾਥੀਆਂ ਨੇ ਗੱਲ ਰੱਖੀ ਹੈ ਕਿ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਜੋ ਇੱਥੇ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਅਗਰਾਹਾ ਜਥੇਬੰਦੀ ਦੇ ਪ੍ਰਧਾਨ ਜਗਿੰਦਰ ਸਿੰਘ ਅਗਰਾਹਾ ਤੇ ਉਹਨਾਂ ਦੇ ਹੋਰ ਸੀਨੀਅਰ ਸਾਥੀ ਵੀ ਹਾਜ਼ਰ ਹੋਏ ਆ ਅਸੀਂ ਸਾਰਿਆਂ ਨੇ ਸਹਿਮਤੀ ਨਾਲ ਇਹ ਫੈਸਲਾ ਕੀਤਾ ਹੈ ਕਿ 20 21 ਤੇ 22 ਤਰੀਕ ਨੂੰ ਪੰਜਾਬ ਦੇ ਵਿੱਚ ਬੀਜੇਪੀ ਦੇ ਜਿੰਨੇ ਆਗੂ ਨੇ ਚਾਹੇ ਉਹ ਜ਼ਿਲ੍ਹਾ ਪੱਧਰ ਦੇ ਨੇ ਚਾਹੇ ਉਹ ਕੇਂਦਰ ਦੇ ਨੇ ਜ਼ਿਲ੍ਹਾ ਪ੍ਰਧਾਨ ਨੇ ਸੂਬਾ ਪ੍ਰਧਾਨ ਨੇ ਉਹਨਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਘਰਾਂ ਦਾ ਘਰਾਓ ਨਹੀਂ ਕਈ ਵਾਰੀ ਸ਼ਬਦਾਂ ਦਾ ਹਿਰਫਿਰ ਹੋ ਜਾਂਦਾ ਰੋਸ ਪ੍ਰਦਰਸ਼ਨ ਕਰਨੇ ਨੇ ਪੋਲ ਪਲੱਸ ਜੇ ਪੂਰੇ ਪੰਜਾਬ ਚ ਤਿੰਨ ਦਿਨ ਵਾਸਤੇ ਫ੍ਰੀ ਕਰਨੇ ਨੇ ਇਸ ਦੇ ਨਾਲ ਨਾਲ ਜਿੱਥੇ ਕੋਈ ਸਾਥੀ ਨੇ ਜਿਵੇਂ ਦੱਸਿਆ ਵੀ ਜ਼ਿਲ੍ਹਾ ਪੱਧਰ ਤੇ ਜੇਕਰ ਕੋਈ ਬੀਜੇਪੀ ਦਾ ਕੋਈ ਮੰਤਰੀ ਜਾਂ ਇਸ ਤਰ੍ਹਾਂ ਨਹੀਂ ਹੈ ਤਾਂ ਉਹ ਡੀਸੀ ਦਫ਼ਤਰ ਅੱਗੇ ਵੀ ਜਾਣਗੇ ਸਾਥੀ ਮੁੱਖ ਤੌਰ ਤੇ 20 21 22 ਤਰੀਕ ਹੈ ਮੁੱਖ ਤੌਰ ਤੇ ਸਾਡਾ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਕੇਂਦਰ ਸਰਕਾਰ ਆ ਜਿਹੜੀ ਉਹ ਸਾਡੇ ਸਮਝੌਤਾ ਹੋਇਆ ਸੀ ਉਹ ਦਿੱਲੀ ਮੋਰਚੇ ਤੋਂ ਬਾਅਦ ਉਦੋਂ ਤੋਂ ਲੈ ਕੇ ਲਗਾਤਾਰ ਸਾਨੂੰ ਇਸ ਤੇ ਗੁੰਮਰਾਹ ਕਰ ਰਹੀ ਹੈ ਕਦੇ ਉਹ ਬਿਆਨਬਾਜ਼ੀ ਮੀਡੀਆ 'ਚ ਕਰ ਰਹੀ ਹੈ ਵੀ ਅਸੀਂ ਮੰਗਾ ਪੂਰੀਆਂ ਕਰਤੀਆਂ ਕਿਸਾਨਾਂ ਨੂੰ ਐਮਐਸਪੀ ਦੇਤੀ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਦੁਗਣੀ ਕਰਤੀ ਸੁਪਰੀਮ ਕੋਰਟ 'ਚ ਵੀ ਹਲਫਨਾਮੇ ਦਾਖਲ ਹੋ ਗਏ ਤੇ ਅਸੀਂ ਇਹ ਜਿਹੜੀ ਭਾਜਪਾ ਸਰਕਾਰ ਹੈ ਇਹਨੇ ਸਾਡੇ ਨਾਲ ਧੋਖਾ ਕੀਤਾ ਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਪ੍ਰੋਗਰਾਮ ਹੈ ਇਹ ਕੇਵਲ ਪੰਜਾਬ 'ਚ ਨਹੀਂ ਰਹਿਣਾ ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦਾ 22 ਤਰੀਕ ਦੀ ਸਾਡੀ ਆਲ ਇੰਡੀਆ ਦੀ ਮੀਟਿੰਗ ਹੈ ਸੰਯੁਕਤ ਕਿਸਾਨ ਮੋਰਚੇ ਦੀ ਉਸ ਦੇ ਵਿੱਚ ਇਸ ਨੂੰ ਦੇਸ਼ ਪੱਧਰੀ ਬਣਾਇਆ ਜਾਊਗਾ ਇਸ ਤੋਂ ਹੋਰ ਵੱਡੇ ਐਕਸ਼ਨ ਕੁਝ ਵੀ ਹੋ ਸਕਦੇ ਨੇ ਜਿਵੇਂ ਟਰੈਕਟਰ ਸੜਕਾਂ ਤੇ ਖੜੇ ਕਰਨੇ ਜਾਂ ਮੰਨ ਲਓ ਵੀ ਕੋਈ ਹੋਰ ਵੀ ਐਕਸ਼ਨ ਹੋ ਸਕਦਾ ਵੀ ਲਗਾਤਾਰ ਰਾਬਤਾ ਕੋਈ ਰੈਲੀਆਂ ਵਗੈਰਾ ਦਾ ਅਸੀਂ ਆਲ ਇੰਡੀਆ ਪੱਧਰ ਤੇ ਫੈਸਲਾ ਲੈ ਕੇ ਇਹ ਪੂਰੇ ਦੇਸ਼ ਤੇ ਪ੍ਰੋਗਰਾਮ ਲੈ ਕੇ ਜਾਵਾਂਗੇ ਤੇ ਜਿੰਨੇ ਵੀ ਮਤਲਬ ਕਿ ਇਸ ਤੋਂ ਦੂਜੇ ਸੂਬਿਆਂ ਦੇ ਆਗੂ ਨੇ ਸਾਡੇ ਵੱਡੇ ਆਗੂ ਜਿਹੜੇ ਸੰਜੋਗ ਕਿਸਾਨ ਮੋਰਚੇ ਪਹਿਲਾਂ ਕੰਮ ਕਰਦੇ ਰਹੇ ਜੁਵਨਟਕਾ ਸਾਹਿਬ ਨੇ ਵੀ ਕਿਹਾ ਉਹਨਾਂ ਸਾਰਿਆਂ ਨੇ ਉਥੇ ਸ਼ਾਮਲ ਹੋਣਾ 22 ਤਰੀਕ ਨੂੰ ਤੇ ਅਸੀਂ ਕਰਾਂਗੇ ਜਿਹੜੀਆਂ ਲੋਕਲ ਮੰਗਾਂ ਜਿਵੇਂ ਕਪੈਨਾ ਵਾਲੀ ਦੱਸ ਦਿੱਤੀ ਆ ਮੈਂ ਦੁਹਰਾਉਣਾ ਚਾਹਣਾ ਉਹ ਗੱਲ ਦੁਆਰੇ ਕਿਉਂਕਿ ਕਈ ਵਾਰੀ ਖਾਸ ਕਰਕੇ ਜਿਹੜਾ ਪ੍ਰਸ਼ਾਸਨ ਹੈ ਹਰਿਆਣੇ ਦਾ ਪੁਲਿਸ ਮੁਲਾਜ਼ਮ ਉਹ ਕਪੈਨ ਕਪੈਨਾ ਵਾਲੇ ਜਿਹੜੇ ਵੱਡੀ ਪੱਧਰ ਤੇ ਸਾਡੇ ਸਾਥੀ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ ਕਿਉਂਕਿ ਹਾੜੀ ਦਾ ਸੀਜ਼ਨ ਹੈ ਜਿਹੜਾ ਉਹ ਲਗਭਗ ਉਹ ਫਰਵਰੀ ਦੇ ਵਿੱਚ ਗੁਜਰਾਤ ਤੋਂ ਸਟਾਰਟ ਹੋ ਜਾਂਦਾ ਹੈ ਉਹਨਾਂ ਦੂਜੀਆਂ ਸਟੇਟਾਂ ਦੇ ਵਿੱਚ ਹਾੜੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ ਉਹਨਾਂ ਤੋਂ ਰਿਸ਼ਵਤ ਖੋਰੀ ਵੀ ਲਈ ਜਾ ਰਹੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਨਹੀਂ ਸੰਯੁਕਤ ਕਿਰਦਾਰ ਮੋਰਚਾ ਇਹਦੇ ਤੇ ਸਖਤ ਕਦਮ ਚੁਟਾਊਗਾ ਇੱਕ ਮਸਲਾ ਨਰਸਾਂ ਬਾਰੇ ਹੈ ਘਰ ਦਾ ਜਿਹੜੀਆਂ ਕੋਠੀ ਦੀਆਂ ਸਾਡੇ ਏਮਜ ਦਾ ਹੈ ਨਾ ਨਰਸਾਂ ਨੂੰ ਉਹ ਸਸਪੈਂਡ ਕੀਤਾ ਹੋਇਆ ਹੈ ਕੱਚੀਆਂ ਕੱਚੀਆਂ ਨਰਸਾਂ ਸੌਰੀ ਉਹਨਾਂ ਨੂੰ ਬਹਾਲ ਕੀਤਾ ਜਾਵੇ ਸੰਯੁਕਤ ਕਿਰਦਾਰ ਮੋਰਚਾ ਉਹਨਾਂ ਦੇ ਸੰਘਰਸ਼ ਦੇ ਨਾਲ ਹੈ ਉਹਨਾਂ ਦੀ ਪਿੱਠ ਤੇ ਖੜਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਟੌਰਚਰ ਮਤਲਬ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਕਿਸਾਨਾਂ ਦੇ ਕਰਨ ਦਾ ਯਤਨ ਕਰ ਰਹੀ ਹੈ ਉਸ ਤੋਂ ਬਾਅਦ ਆਵੇ ਤੇ ਸਾਡੇ ਜਿਹੜੇ ਚਮਹੂਰੀ ਹੱਕ ਹੈ ਸੰਵਿਧਾਨ ਦੇ ਮਤਾਬਕ ਮਿਲੇ ਹੋਏ ਹੈ ਉਹਨਾਂ ਨੂੰ ਬਹਾਲ ਰੱਖਿਆ ਜਾਵੇ ਤੇ ਨਹੀਂ ਇਸ ਤੇ ਅਸੀਂ ਸ਼ਕਤੀ ਦੇ ਨਾਲ ਅਗਲੇ ਪ੍ਰੋਗਰਾਮ ਵੱਡੇ ਦੇ ਮੰਗਦੇ ਉਸ ਦੀ ਟਾਈਮਿੰਗ ਪਹਿਲੇ ਦਿਨ 20 ਤਰੀਕ ਨੂੰ ਲਗਭਗ 11 ਵਜੇ ਅਸੀਂ ਉਹ ਸ਼ੁਰੂ ਕਰਾਂਗੇ ਤੇ ਆਖਰੀ ਦਿਨ 4 ਵਜੇ ਅਸੀਂ ਉਹ ਪ੍ਰੋਗਰਾਮ ਖਤਮ ਕਰਾਂਗੇ ਜੇਕਰ ਉਸ ਤੋਂ ਕੋਈ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਦਾ ਕੇਂਦਰ ਪੱਧਰ ਦਾ ਆਉਂਦਾ ਹੈ ਤਾਂ ਉਸ ਨੂੰ ਮਤਲਬ ਰੈਗੂਲਰ ਕਰਨਾ ਹੈ ਜਾਂ ਨਹੀਂ ਕਰਨਾ ਉਸ ਮੀਟਿੰਗ 'ਚ ਫੈਸਲਾ ਲੈ ਕੇ ਦੱਸਿਆ ਜਾਊ ਰੈਗੂਲਰ ਵੀ ਕਰ ਸਕਦੇ ਆ ਜਾਂ ਹੋਰ ਵੀ ਵੱਡਾ ਐਕਸ਼ਨ ਕੋਈ ਦੇ ਸਕਦੇ ਆ ਇਹ ਬਦਲ ਖੁੱਲਾ ਰਹੂਗਾ ਜਿਹੜੀ ਮੀਟਿੰਗ ਹੋਣੀ ਹੈ ਜਿਹੜੀ ਕੇਂਦਰ ਦੇ ਮਤਲਬ ਨਾ ਨਹੀਂ ਹੋਣੀ ਹੈ ਉਹਦੇ ਤੋਂ ਤੁਹਾਨੂੰ ਜਦੋਂ ਕਿਹਾ ਹੈ ਨਹੀਂ ਜਾਣੀ ਨਹੀਂ ਹੈ 10 ਦੇ ਤੱਕ ਜਦੋਂ ਬੱਲੇ ਤਿਆਰ ਹੋ ਨੇ ਦੇਖੋ ਜਦੋਂ ਦਿੱਲੀ ਮੋਰਚਾ ਲੱਗਿਆ ਹੋਇਆ ਸੀ ਉਦੋਂ 13 ਮੀਟਿੰਗਾਂ ਕੇਂਦਰ ਸਰਕਾਰ ਨਾਲ ਹੋਈਆਂ ਸੀਗੀਆਂ ਤੇ ਉਦੋਂ ਸਾਰੇ ਆਵਾਜ਼ਦਾਰੂ ਜਿਹੜੇ ਬੈਠੇ ਨੇ ਜਿਨ੍ਹਾਂ ਦਾ 50-50 ਸਾਲ ਦਾ ਤਜਰਬਾ ਹੈ ਤੇ ਬੜੇ ਤਰੀਕੇ ਦੇ ਨਾਲ ਇਹਨਾਂ ਨੇ ਗੱਲ ਰੱਖੀ ਸੀ ਪਰ ਉਹ ਹਮੇਸ਼ਾ ਗੱਲਾਂ ਗੋਲ-ਬੋਲ ਕਰਦੇ ਰਹੇ ਜਿਹੜੀਆਂ ਮੰਗਾਂ ਮੀਟਿੰਗਾਂ ਦੇ ਵਿੱਚ ਮੰਨੀਆਂ ਗਈਆਂ ਸੀ ਬਿਲਕੁਲ ਉਸ ਤੋਂ ਬਾਅਦ ਰद्द ਕੀਤੇ ਸੀਗੇ ਬਾਹਰੋਂ ਹੀ ਰੱਦ ਕੀਤੇ ਸੀ ਤੇ ਬਾਹਰ ਹੀ ਪਾਰਲੀਮੈਂਟ 'ਚ ਹੋਏ ਨੇ ਪਰ ਜਿਹੜੀਆਂ ਮੰਗਾਂ ਪਰਾਲੀ ਨੂੰ ਲੈ ਕੇ ਬਿਜਲੀ ਬਿੱਲ ਵਾਰਸ ਲੈਣ ਦੀਆਂ ਮੰਗਾਂ ਸੀ ਉਹ ਚੋਰੀ ਛਿਪੇ ਮਤਲਬ ਕਿ ਦਰਵਾਜ਼ਾ ਨਹੀਂ ਅੱਜ ਫੇਰ ਸਾਡੇ ਤੇ ਲਾਗੂ ਕਰਨੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ ਜਿਹਨੂੰ ਕਸੂਰਤ ਖਾਰ ਮੋਰਚਾ ਭਾਰਤ ਕਿਸੇ ਕਤਈ ਵੀ ਬਰਦਾਸ਼ਤ ਨਹੀਂ ਕਰੂਗਾ ਅਸੀਂ ਹਮੇਸ਼ਾ ਉਦੋਂ ਤੋਂ ਲੈ ਕੇ ਲੜ ਰਹੇ ਹਾਂ ਸੰਘਰਸ਼ ਦੇ ਮੈਦਾਨ 'ਚ ਤੇ ਅੱਗੇ ਤੋਂ ਵੀ ਸੰਘਰਸ਼ ਦੇ ਮੈਦਾਨ 'ਚ ਰਹਿਾਂਗੇ ਇੱਕ ਵੇਰ ਕਰ ਦੋ 20 ਦੀ ਬਾਈ ਜੇ ਤਾਂ ਨਾ ਲਗਾਤਾਰ ਚੱਲੂਗਾ ਰੈਵਨ ਹਾਂ ਬਿਲਕੁਲ ਉਹ ਦਿਨ ਰਾਤ ਦਾ ਹੋਊਗਾ ਦਿਨ ਦਿਨ ਰਾਤ ਦਾ ਹੋਊਗਾ ਹਾਂ ਦਿਨ ਰਾਤ ਲਗਾਤਾਰ ਚੱਲੂਗਾ ਹਾਂ ਜੀ ਜੀ ਕਰਦੇ ਨਹੀਂ ਨਹੀਂ ਕੀ ਕਰ ਦੋ ਯਾਰ ਦਿਖ ਨਹੀਂ ਆ ਰਿਹਾ ਅੱਜ ਕੀ ਮਿਲ ਰਿਹਾ ਇੱਕ ਮਿੰਟ ਦੋੜਾ ਜਿਹਾ ਕਰ ਜੋ ਅੱਜ ਪੰਜਾਬ ਦੀਆਂ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੀ ਰੀਡਿਆ ਦੀ ਹਦਾਇਤ ਤੇ ਅੱਜ ਜਿਹੜੀ ਮੀਟਿੰਗ ਕੀਤੀ ਹੈ ਉਸ ਮੀਟਿੰਗ ਦੇ ਵਿੱਚ 232 ਦਾ ਪ੍ਰੋਗਰਾਮ ਲਿਖਿਆ ਹੈ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਧਰਨੇ ਮਰਨੇ ਤੇ ਟੋਲ ਫਰੀ ਕਰਨੇ ਜਿਹੜੇ ਜ਼ਿਲ੍ਹੇ ਦੇ ਵਿੱਚ ਦੋਨੇ ਗੱਲਾਂ ਨਹੀਂ ਹੈਗੀਆਂ ਉਹ ਭਾਵੇਂ ਕਿਸੇ ਡੀਸੀ ਆਫ ਦਫਤਰ ਦੇ ਦੂਰੇ ਧਰਨਾ ਮਾਰ ਲੈਣ ਇਹ ਤਿੰਨ ਦਿਨ ਦਾ ਪ੍ਰੋਗਰਾਮ ਐਸਕੇਮ ਦੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਦਿੱਲੀ ਮੋਰਚੇ ਦੀਆਂ ਰੈਂਡੀਆਂ ਨੇ ਉਹਦੇ ਉਹਨਾਂ ਨੂੰ ਲੈ ਕੇ ਐ ਤੇ ਜਿਹੜਾ ਸਰਕਾਰੀ ਜ਼ਬਰ ਹੈ ਉਹਦੇ ਵਿਰੋਧ ਦੇ ਵਿੱਚੋਂ ਉਹ ਐਡ ਕੀਤੀ ਹੋਈ ਐ ਉਹਨਾਂ ਮੰਗਾਂ ਲੈ ਕੇ ਜੀ ਪਾਸ ਕੀਤਾ ਉਹ ਤਿੰਨ ਗੱਲਾਂ ਉਹ ਸਾਰੀਆਂ ਜਥੇਬੰਦਿਆਂ ਨੇ ਸਰਬਸੰਮਤੀ ਨਾਲ ਪਾਸ ਬਗਾਨਾ ਤੁਸੀਂ ਨਹੀਂ ਲਾਲਚ ਦੱਸ ਦਿੱਤ ਪ੍ਰੈਸ ਕਾਨਫਰੰਸ ਵਿੱਚ ਪਾਣੀ ਮੈਮਰੀ ਕਮੇਟੀ ਦੀ ਵੀ ਜੇਕਰ ਨਹੀਂ ਕੁਝ ਬੜਿਆ ਤਾਂ ਕਿ ਬਾਰਡਰਾਂ ਤੇ ਜਾਵਾਂਗੇ ਥੋੜੀ ਜਿਹੀ ਤੇ ਵੰਦੀ ਦੇ ਬਾਰੇ ਕੀ ਕਹਿਣਾ ਨਹੀਂ ਬਾਰਡਰਾਂ ਵਾਲਾ ਮੇਰੇ ਖਿਆਲ ਤਾਂ ਅਸੀਂ ਕਦੇ ਨਹੀਂ ਕੀਤਾ ਅਸੀਂ ਤੁਸੀਂ ਕਹਿੰਦੇ ਵੀ ਉਹਨਾਂ ਨਾਲ ਸਹਿਮਤੀ ਸੁਣੋ ਇੱਕ ਅਸੀਂ ਉਹ ਕੀਤਾ ਉਹ ਅਸੀਂ ਅਸੀਂ ਤਾਂ ਉਹ ਮੇਰੇ ਖਿਆਲ ਤੋਂ 17 ਤਰੀਕ ਨੂੰ ਸ਼ੁਰੂ ਵੀ ਕੀਤਾ ਹੋਇਆ 17 ਤਰੀਕ ਦਾ ਅਸੀਂ ਹੁਣ ਵੀ ਬੈਠੇ ਨੇ ਸਾਡੇ ਅੱਜ ਹੀ ਬੈਠੇ ਨੇ ਉਹ ਕੱਲ ਨੂੰ ਵੀ ਹੁਣ ਜਦੋਂ ਕਿ ਇਹ ਪੰਜਾਬ ਦੇ ਚੱਜ ਬੰਦੇ ਦਾ ਪ੍ਰੋਗਰਾਮ ਆ ਗਿਆ

ਇਹ ਅਸੀਂ ਪਤਾ ਕਰ ਲੈਣੇ ਆ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਕਿਸਾਨ ਬੈਠੇ ਹੋਣ ਉੱਤੇ ਵੀਸ ਵੀ ਲੈ ਜਾਂਦੀ ਹੋਵੇ ਇਹ ਕਦੇ ਨਹੀਂ ਨੇ ਇਹ ਅਸੀਂ ਦੇਖਦੇ ਆ ਵੀ ਕਿੱਥੇ ਆਹੋ ਕੌਣ ਨੇ ਜਿਹੜੇ ਕਲੇਰ ਤੋਂ ਮੰਤਰੀ ਜਿਹੜਾ ਘਰਾਵਲ ਦਾ ਕਲੇਰ ਘਰਾਵਲ ਦਾ ਘਰਾਵਲ ਕਰਨਾ ਇਹ ਘਰਾਉ ਨਹੀਂ ਕਰਨਾ ਘਰਾਉ ਨਹੀਂ ਕਰਨਾ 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 ਹਾਂ ਲਗਾ ਦਰ ਦੂਸਰਾ ਸੀ ਜਿਹੜੇ ਸੰਭੂ ਰਜਨ ਕਹਿੰਦੇ ਜਿਹੜਾ ਪੰਜਾਬ ਤੋਂ ਕੋਰਟ ਦੀ ਗੱਲ ਕੀਤੀ ਆ ਸੁਆਮੀ ਦਾ ਨਾਮ ਆਲੋਕ ਦਾ ਜਿਹੜਾ ਦੂਜਾ ਕਹਿੰਦੇ ਇਹ ਕਹਿੰਦੇ ਨੇ ਗੋਰਮੋਗਾਂ ਲੈ ਕੇ ਆ ਰਹੇ ਨੇ ਸਾਡੀ ਉਹਦੇ ਤੇ ਆਵਾਜ਼ ਆਖਰੀ ਹੋਈ ਹੈ ਲੋਕ ਕਹਿੰਦੇ ਨੇ ਹਾਂ ਜਰਾ ਇਹ ਸਰਕਾਰ ਨੂੰ ਤੇ ਜਵਰ ਕਰਨਾ ਚਾਹੁੰਦੀ ਆ ਤਾਂ ਅਸੀਂ ਅਤੀਜਾ ਬਹੁਤ ਆਟਾ ਕਹਿੰਦਾ ਉਹ ਆਉਂਦੀ ਹੈ ਬਾਜ਼ਾਰ ਅਰੇ ਦੀ ਪ੍ਰੋਗਰਾਮ ਬਖਾਰਨਾ ਦੋਲਦੇ ਆਸੀ ਬਖਰਾ ਦਿੰਦੇ ਆ ਪਰ ਇਹ ਸਰਕਾਰ ਨੂੰ ਖੁੱਲ ਨਹੀਂ ਦੇ ਬੈਂਕ ਕੋਈ ਗਵਰਤਾ ਨਹੀਂ ਜਿਹੜੀ ਅਨੁਨੀ ਰੇਟਾ ਕਾਲਜ ਰਾਈਆਂ ਜੀ ਐਨ ਆਈ ਦੇ ਰੇਟਾ ਭਈਆ ਉਹ ਕਹਿੰਦਾ ਜਦੋਂ ਬੋਲਾਂ ਲਾਖ ਇਹ ਉਪਰ ਦੇ ਗੁਪੋਸੀ ਰੈਫਰੈਕਸ਼ਨ ਦੇ ਵਿਰੁੱਧ ਪਹਿਲਾਂ ਵੀ ਪ੍ਰੋਗਰਾਮ ਦੇ ਦਿੱਤੇ ਪਤਰਾ ਨਹੀਂ ਦੇਖ ਸਕਦੇ ਸੀ प्रोग्राम ਇਹਦਾ है जो ਜੇ पहला भी कोई ਕੋਈ ਰੈਪਰੈਸ਼ਨ ਹੁੰਦਾ ਸਭ ਪੂਰੀ ਕੱਠੇ ਹੋ ਕੇ ਉਹ ਜ਼ਾਬਰਦਸਤ ਨੂੰ ਪੂਰਨ ਕਰਦੇ ਕੀ ਅੱਜ ਕੋਈ ਸੈਟਮੈਂਟ ਆਉਂਦਾ ਕਿ ਇਹਦੇ ਸਾਰਾ ਕੰਮ ਕਰ ਰਿਹਾ ਕਿ ਜੱਜ ਨਹੀਂ ਕਰ ਸਕਦਾ ਇਹ